ਸਤਿ ਸ਼੍ਰੀ ਅਕਾਲ ਵੀਰ ਜੀ। ਆਪਾਂ ਜਿਵੇਂ ਇੱਕ ਕੱਲ੍ਹ ਲੱਗੀ ਸੀਗੀ ਸ਼ਰਤ ਗੁਰਜੰਟ ਹੋਣਾਂ ਦੇ ਨਾਲ, ਤੇ ਆਪਾਂ ਗੁਰਜੰਟ ਤੇ ਲਿਆ ਘੇਰ। ਆ ਗਿਆ ਗੁਰਜੰਟ। ਹੁਣ ਵੇਖਦੇ ਆ ਵੀ ਕੀ ਕਰਦੇ ਆ ਅੱਜ ਇਹ। ਗਿੱਲ ਸਾਹਿਬ, ਆ ਫੜੋ ਮੋਬਾਈਲ, ਤੁਸੀਂ ਵੀਡੀਓ ਕਰੋ ਹੁਣ, ਤੇ ਨਾਲੇ ਕਾਊਂਟਰ ਤੇ ਪੇਮੈਂਟ ਕਰਨ ਵਾਸਤੇ ਵੀ ਤਿਆਰ ਰਹੋ ਜੀ।
ਠੀਕ ਹੈ ਜੀ।
ਅੱਜ ਲੱਗ ਜੂ ਪਤਾ ਹੁਣ। ਗਿੰਦੂ ਘੇਰੀਏ ਹੁਣ, ਹੈਂ?
ਗਿੰਦੂ ਘੇਰੀਏ। ਗਿੰਦੂ ਵੱਲੇ ਮੈਂ ਤਾਂ ਪਹਿਲਾਂ ਗਿਆ ਜੀ ਤੁਸੀਂ।
ਨਹੀਂ, ਗਿੰਦੂ ਵੱਲੇ ਮੈਂ ਪਹਿਲਾਂ ਕੀ ਜਾਣਾ ਸੀ। ਹੁਣ ਗਿੰਦੂ ਨੂੰ ਲਾਵਾਂ ਫੋਨ। ਭੱਜਦੇ ਜੇ ਹੁਣ।
ਗਿੰਦੂ ਤਾਈਆਂ ਪਹਿਲਾਂ ਖਿਸਕ ਗਿਆ ਸੀ।
ਕੋਈ ਗੱਲ ਨਹੀਂ, ਕੋਈ ਨਹੀਂ, ਆਪਾਂ ਘੇਰ ਲੈਨੇ ਗਿੰਦੂ ਨੂੰ, ਘਰੇ ਘੇਰ ਲੈਨੇ ਆ।
ਬਾਬਾ ਜੀ, ਗੱਲ ਕਰਾਇਓ ਜੱਗੇ ਨਾਲ। ਤੇ ਚੱਲ ਬਾਹਰ ਆਇਆ, ਚੰਬੇ ਵਾਲਿਆਂ ਦੁਕਾਨਾਂ ਲਾਗੇ ਆ ਜਾ ਮਿੰਟੋ ਮਿੰਟ। ਆ ਜਾ, ਆ ਜਾ।
ਗਿੰਦੂ ਫੋਨ ਨਹੀਂ ਚੁੱਕਣ ਡਿਆ। ਗਿੰਦੂ ਲੱਗਦਾ, ਗਿੰਦੂ ਛੂਟਾ ਹੀ ਵੱਟ ਗਿਆ ਅੱਜ।
ਕਿੱਥੇ ਚਲੇ ਗਿਆ ਗਿੰਦੂ?
ਕੀ ਕਹਿੰਦਾ ਜੱਗਾ?
ਆ ਜੱਗਾ ਆਂਹਦਾ ਆ ਜਾ।
ਗਿੰਦੂ, ਗਿੰਦੂ, ਚੁੱਕ ਲਾ ਫੋਨ। ਗਿੰਦੂ ਦਾ ਇਰਾਦਾ ਨਹੀਂ ਲੱਗਦਾ ਅੱਜ।
ਘਰੇ ਹੀ ਜਾ ਕੇ।
ਅੱਜ ਘਰੇ ਹੀ ਘੇਰਨਾ ਗਿੰਦੂ ਨੂੰ, ਭੱਜਣ ਨਹੀਂ ਦੇਣੇ ਆਪਾਂ। ਤੁਸੀਂ ਤੇ ਆਂਹਦੇ ਨੇ ਚੰਗਾ ਪੰਗੇ ਨੂੰ ਫੜੇ ਗਏ ਸੀ। ਆਪਣੇ ਮਰਹਾਣੇ ਦਾ ਮੇਨ ਰਸਤਾ।
ਮੇਨ ਰਸਤਾ, ਕੈਮਰੇ ਸ਼ੈਮਰੇ ਲੱਗੇ ਆ।
ਕੀ ਕਹਿੰਦਾ ਜੱਗਾ?
ਜੱਗਾ ਆਂਹਦਾ ਆ ਗਿਆ ਮੈਂ।
ਆ ਗਿਆ ਆਂਹਦਾ?
ਇੱਥੇ ਆ ਆਂਹਦਾ।
ਉੱਤਰ ਹੀ ਨਹੀਂ ਦੇਣ ਡਿਆ ਗਿੰਦੂ। ਗਿੰਦੂ ਨੂੰ ਪਤਾ ਅੱਜ ਭਾਰੀ ਪੈ ਗਿਆ ਕੰਮ। ਆਵੇ ਆ ਗਿਆ ਜੱਗਾ। ਗਿੰਦੂ ਕਿੱਥੇ ਰਹਿ ਗਿਆ? ਮੂੰਹ ਹੱਥ ਧੋ ਕੇ ਆ ਨਾ, ਬਾਹਰ ਨਿਕਲ, ਅਸੀਂ ਆ ਗਏ ਤੇਰੇ ਕੋਲ। ਤੇ ਤਿਆਰ ਰਵੀਂ, ਪੈਸੇ ਪੂਸੇ ਲੈ ਆ ਨਾਲ, ਵੀਡੀਓ ਚੱਲਣ ਡਈ ਆ। ਪੈਸੇ ਪੂਸੇ ਲੈ ਆ ਨਾਲ, ਵੀਡੀਓ ਚੱਲਣ ਡਈ ਆ। ਅੱਜ ਕਾਊਂਟਰ ਪੇਮੈਂਟ ਤੁਹਾਨੂੰ ਹੀ ਕਰਨੀ ਪੈਣੀ ਉੱਥੇ। ਆਹੋ, ਵੀਡੀਓ ਚੱਲਣ ਡਈ ਆ, ਰੈਡੀ ਰਹੋ। ਆਹੋ, ਨਾਲੇ ਦੱਸਣਾ ਵੀ ਅੱਜ ਰਿਜ਼ਲਟ ਕੀ ਨਿਕਲਿਆ ਰਾਤ ਫਿਰ।
ਕੀ ਆਂਹਦਾ ਜੱਗਾ?
ਜੱਗਾ ਆਂਹਦਾ ਆਉਣਾ, ਬਲਬ ਫੜਾ।
ਅੱਛਾ, ਮੋਬਾਈਲ ਚਾਰਜ ਵਾ ਜਿਹੜਾ ਆਪਣਾ? ਹਾਂ, ਚਾਰਜ ਹੀ ਹੋਣਾ, ਚਾਰਜ ਹੀ ਹੋਣਾ, ਦੂਜੇ ਨੂੰ ਰਹਿਣ ਦੇ, ਕੋਈ ਨੀ। ਚਾਰਜ ਲਾ ਕੇ ਲਿਆਇਆ ਮੈਂ ਘਰੋਂ। ਗਿੰਦੂ ਨਾ ਫੋਨ ਬੰਦ ਕਰ ਲੇ।
ਘਰੇ ਹੀ ਆਂਦਾ?
ਆਇਆ ਤਾਂ ਘਰੇ ਹੀ ਆ।
ਘਰੇ ਹੀ ਘੇਰ ਲੈਂਦੇ ਜਾ ਕੇ।
ਪੈਸੇ ਪੂਸੇ ਫੜ ਲੈਣੇ ਸੀ।
ਪੈਸੇ ਗਿੰਦੂ ਹੀ ਆ ਸ਼ਾਹ ਜਿਹੜੇ।
ਨਹੀਂ, ਗਿੰਦੂ ਸ਼ਾਹ ਕਾਹਦਾ ਵੀਰ, ਤੁਸੀਂ ਸਾਰੇ ਜਾਣੇ ਸ਼ਾਹ ਜੇ ਅੱਜ ਮੇਰੇ ਪਤਾ। ਜਦੋਂ ਕੋਈ ਬੰਦਾ ਆਵੇ ਨਾ, ਮੰਨ ਲੈ ਜਿਵੇਂ ਜੱਗਾ ਆਉਂਦਾ, ਵੀਡੀਓ ਕਰ ਲਈਦੀ ਹੁੰਦੀ, ਉਦੋਂ ਵੀ ਆਵੇ, ਆ ਗਿਆ ਜੱਗਾ।
ਠੀਕ।
ਫੇਰ ਲਾਵਾਂ ਜੱਗੇ ਨੂੰ ਫੋਨ?
ਲਾਓ, ਲਾਓ ਜੱਗੇ ਨੂੰ ਫੋਨ, ਜੱਗੇ ਦੀ ਗਲੀ ਸੁੰਨੀ ਹੋਈ ਆ।
ਆਹ ਆ ਗਿਆ ਜੱਗਾ।
ਆ ਗਿਆ, ਆ ਗਿਆ, ਜੱਗਾ ਆਉਣ ਡਿਆ ਜੀ।
ਆਹ ਵੀ ਆ ਗਿਆ ਜੱਗਾ। ਜੱਗਿਆ, ਆ ਜਾ, ਆ ਜਾ, ਤੈਨੂੰ ਉਡੀਕਣ ਡਏ ਆ।
ਆ ਜਾ, ਆ ਜਾ।
ਬਹਿ ਜੱਗਿਆ।
ਆ ਗਿਆ ਜੱਗਾ।
ਲਾਉਣ ਵਾਲਾ ਸੀ।
ਆ ਗਿਆ ਵਾਂ?
ਆ ਗਿਆ ਵਾ?
ਜੀ, ਆ ਗਿਆ।
ਤੇ ਪੈਸੇ ਪੂਸੇ ਲੈ ਆਇਆ ਨਾ ਨਾਲ?
ਲੈਣ ਲਿਆਂਦੇ, ਉਦਾਂ ਹੀ ਆ।
ਹੈਂ?
ਉਦਾਂ ਹੀ ਆ, ਪੁੱਤ ਪਾਰਟੀ ਦੇਣੀ ਪੈਣੀ ਤੁਹਾਨੂੰ ਅੱਜ।
ਹਾਂ।
ਟਿਕਟ ਕਰ।
ਚੱਲ, ਆਹੋ। ਗਿੰਦੂ ਨੂੰ ਪੁੱਛਦੇ ਆਂ।
ਹੁਣ ਗਿੰਦੂ ਨੂੰ ਪੁੱਛਦੇ ਕਿਹੜਾ ਪੈਸੇ ਲੈ ਕੇ ਆਉਂਦਾ ਤੇ ਕਿਹੜਾ ਨਹੀਂ, ਅੱਜ ਲੱਗੂ ਪਤਾ। ਹੁਣ ਗਿੰਦੂ ਘੇਰੀਏ, ਗਿੰਦੂ। ਗਿੰਦੂ, ਗਿੰਦੂ ਸ਼ਾਹ ਬੰਦਾ, ਗਿੰਦੂ ਨਹੀਂ ਮੋੜਦਾ ਆਪਾਂ। ਗਿੰਦੂ ਹੈ ਵੀ ਜ਼ਬਾਨ ਦਾ ਪੱਕਾ।
ਆਹ ਬਈ, ਗਿੰਦੂ ਪੱਕਾ ਜ਼ਬਾਨ ਦਾ।
ਜੱਗਿਆ, ਕੀ ਖਵਾਓਗੇ ਫਿਰ ਅੱਜ?
ਦੱਸ ਗਿਆ।
ਜੱਗਿਆ, ਖੰਘ ਹੀ ਹਟਣ ਡਈ ਤੇਰੀ ਅੱਜ।
ਹਾਂ, ਖੰਘੀ ਜਾਨਾ। ਦਫਾ ਹੋਣੇ ਆ।
ਹਾਂ, ਮੇਰੇ ਤੋਂ ਤੇ ਪੈਸੇ ਨਹੀਂ ਬੋਲ ਕੇ ਦੱਸੇ ਜਾਣੇ, ਮੈਂ ਤਾਂ ਕਰਕੇ ਚੀਜ਼ਾਂ ਨਹੀਂ ਬੋਲ ਕੇ ਦੱਸੀਆਂ ਜਾਣੀਆਂ।
ਹਾਂ।
ਆ ਗਏ ਆਪਾਂ ਗਿੰਦੂ ਦੇ ਘਰ, ਹੁਣ ਘੇਰੀਏ ਗਿੰਦੂ। ਓ ਗਿੰਦੂ, ਫੋਨ ਲਾਵਾਂ ਕਿ ਏਦਾਂ ਹੀ ਨਿਕਲ ਆਊ ਬਾਹਰ?
ਲਾ।
ਘਰੇ ਹੁਣ ਸਹੀ ਸੇਠ ਹੋਣੀ। ਜਾ ਜੱਗਿਆ, ਮਾਰ ਆਵਾਜ਼ ਉਹਨੂੰ ਗਿੰਦੂ ਨੂੰ ਘਰੋਂ। ਆਣਾ ਵੀਰ ਸਾਦਾ ਹੀ।
ਲੁਕਦਾ ਨਾ ਫੇਰ ਉਹਨੂੰ ਕਹਿ।
ਆ ਲੋਕਨਾ ਅੱਜ ਸਿੱਧਾ ਹੋ। ਆ ਗਿਆ।
ਆ ਪੈਰ ਦੇ ਹੰਡਿਆ ਗਿੰਦੂ ਦੇ, ਆ ਗਿਆ।
ਆ ਗਿਆ, ਆ ਗਿਆ। ਓ ਬੱਲੇ ਗਿੰਦੂ, ਆ ਗਿੰਦੂ ਬਣੇ ਸ਼ਾਹ ਅੱਜ।
ਇਹ ਆ।
ਓ ਮੈਨੂੰ ਪਤਾ ਗਿੰਦੂ ਨੇ ਸ਼ਾਹ ਬਣਨਾ ਅੱਜ। ਆ ਗਿਆ ਗਿੰਦੂ।
ਆ ਜਾ। ਸ਼ਾਹ ਜੀ ਆ ਗਏ, ਸ਼ਾਹ ਜੀ।
ਸ਼ਾਹ ਜੀ ਬਹੁ।
ਬਹਿ ਜਾ ਸ਼ਾਹ ਜੀ।
ਅੱਜ ਪੇਮੈਂਟ ਤੁਸੀਂ ਕਰਨੀ ਸਾਰੀ।
ਮੈਂ ਗੱਲ ਹੀ ਕੋਈ ਕਰੂੰ ਮੈਨੂੰ।
ਅੱਜ ਲੱਗ ਜੂ ਪਤਾ। ਨਾਲੇ ਤੇ ਗਿੰਦੂ 12 ਵਜੇ ਤੱਕ ਖਪੇ ਜੇ।
ਹਾਂ।
ਤੇ ਨਾਲੇ ਅੱਜ ਪਾਰਟੀ ਹੈ। ਸਾਲਾ ਧੱਕਾ ਨਹੀਂ ਹੋ ਗਿਆ ਤੁਹਾਡੇ ਨਾਲ?
ਅੱਛਾ।
ਚਲੋ ਕੋਈ ਨਹੀਂ, ਲੱਗ ਜੂ ਪਤਾ।
ਹੈਂ, ਇਹ ਕਰਮ ਕਰਮ ਨੂੰ ਪਤਾ।
ਹਾਂ।
ਕਿੱਥੇ ਖੜੀ ਹੈ ਗੱਡੀ, ਦੱਸੋ ਹੁਣ, ਮਰਜ਼ੀ ਵੀ ਤੁਹਾਡੀ ਚੱਲੂ।
ਆਹ ਦੱਸ।
ਕਿੱਥੇ ਕਹੋ ਉੱਥੇ ਲੈ ਜਾਓ।
ਹੈਂ?
ਕਿੱਥੇ ਕਹੋ ਉੱਥੇ ਲੈ ਜਾਓ।
ਵੀਡੀਓ ਵੇਖਦੇ ਰਹੋ ਐਂਡ ਤੱਕ। ਅਜੇ ਰਿਜ਼ਲਟ ਅਜੇ ਬਾਕੀ ਆ।
ਆ।
ਰਿਜ਼ਲਟ ਬਾਕੀ ਆ, ਅਜੇ ਕਾਊਂਟਰ ਤੇ ਜਾ ਕੇ ਪਤਾ ਲੱਗੂਗਾ ਕੀ ਬਣਦਾ ਵਾ। ਇਹ ਗਿੰਦੂ ਸ਼ਾਹ ਬਣ ਕੇ ਨਿਕਲਿਆ ਅੱਜ। ਦੱਸੋ ਫਿਰ।
ਸਮੈਲਾਂ ਹੀ ਬੜੀਆਂ ਛੱਡੀਆਂ, ਸਮੈਲਾਂ ਹੀ।
ਤਾਂ ਮਰਜ਼ੀ, ਕਿੱਥੇ ਮਰਜ਼ੀ ਲੈ ਜਾਓ ਗੱਡੀ ਭਾਜੀ।
ਨਹੀਂ, ਤੁਸੀਂ ਦੱਸੋ ਨਾ ਫਿਰ, ਆਪਾਂ ਮਰਜ਼ੀ ਵੀ ਤੁਹਾਡੀ ਚੱਲੂਗੀ ਅੱਜ।
ਦੱਸ ਗੱਲ ਆ, ਗਾੜੀ ਬੈਠਾ।
ਆਹ ਬੰਦਾ ਅਫਸਰ ਬਣਿਆ ਵੱਡਾ ਇਹ।
ਆਹੋ, ਪੈਸੇ ਦਾ ਹਿਸਾਬ ਕਿਤਾਬ ਲਾ ਕੇ ਖੜੇ ਹੋ ਜੇ।
ਹਾਂ। ਪੈਸੇ ਲਾਉਣੇ।
ਪੈਸੇ ਆਪਣੀਆਂ ਜੇਬਾਂ ਵੀ ਖਾਲੀ ਜੇ।
ਆ।
ਠੀਕ ਹੈ, ਪਿੰਡ ਦੇ ਘੇਰੇ ਘੇਰੇ ਲਈ ਆ।
ਘੇਰੇ ਘੇਰੇ ਅੱਗੇ ਆਏ ਆ ਤੇ ਤੈਨੂੰ ਲੱਭਦੇ। ਇੱਕ ਤਾਂ ਤੂੰ ਫੋਨ ਨਹੀਂ ਚੁੱਕਦਾ।
ਇਹਦੇ ਮੂੰਹ ਮਾਂ ਤਾਂ ਮੁੰਡਿਆ ਨਾ।
ਅੱਛਾ।
ਗਿੰਦੂ, ਲੱਗਦਾ ਤੂੰ ਨਹਾ ਧੋ ਕੇ ਨਿਕਲਿਆ ਵਾ।
ਹੂੰ।
ਨਹੀਂ ਨਾ ਤਾਂ ਨਹੀਂ, ਮੂੰਹ ਹੀ ਚੰਗੀ ਤਰ੍ਹਾਂ ਧੋ।
ਉਹ ਸਾਲਾ ਨਵੇਂ ਸਾਲ ਵਾਲੇ ਦਿਨ ਤੇ ਨਹਾ ਲਈ ਨਾ।
ਝੂਠ ਹੀ ਮਾਰਦੀ ਸਾਨੂੰ।
ਚੂੜੀ ਮਾਰ ਦਈਦਾ ਹੁੰਦਾ ਨਵੇਂ ਸਾਲ ਵਾਲੇ ਦਿਨ।
ਮੇਰੇ ਉਹਨਾਂ
ਹੂੰ।
ਨਹੀਂ, ਸਾਰੀ ਉਮਰ ਸਾਰਾ ਸਵੇਰੇ ਝੂਠ ਨਾ ਮਾਰਦੇ, ਸਾਰੀ ਉਮਰ ਝੂਠ ਮਾਰਦੇ ਰਹੇਗਾ ਸਾਰਾ ਸਾਲ।
ਲੈ ਤੂੰ ਲਿਆਉਣੇ ਆ।
ਹਾਂ, ਕੱਪੜੇ ਲੈ ਆਵਾਂਗੇ।
ਨਹੀਂ।
ਦੱਸੋ ਫਿਰ, ਅਰਮਾਨ ਹਵੇਲੀ ਚੱਲੀਏ?
ਜਾਣ ਦੋ ਹਵੇਲੀ ਜੀ ਜਾਣ।
ਹਵੇਲੀ ਜਾਂਦੀ ਹੈ ਕਿ ਉੱਥੇ ਜਾਂਦੀ ਹੈ ਹਰੀਕੇ?
ਅਰੇ ਇਹ ਜਾਣ।
ਦੱਸੋ ਯਾਰ।
ਠੀਕ ਹੈ, ਜਾਣਦੇ ਵੀ।
ਹਰੀਕੇ ਕਿੱਥੇ ਜਾਣਾ?
ਹਰੀਕੇ ਦਰਿਆ ਤੇ ਜਾਣਾ ਯਾਰ।
ਦਰਿਆ।
ਹਨਾ, ਬੰਨ੍ਹ ਵੇਖਣਾ।
ਚਲ ਜਿੱਥੇ ਆਂਦੇ ਮੁੰਡੇ ਉੱਥੇ ਲੈ ਚੱਲੋ।
ਜਿੱਥੇ ਆਂਦੇ ਉੱਥੇ ਲੈ ਜਾਓ।
ਜੱਗੇ ਨੂੰ ਪੁੱਛ ਕਰ। ਜੱਗਾ ਮਿੰਟਾਂ ਮਿੰਟ ਚਿੱਟੀ ਚਿੱਟੀ।
ਗਿੰਦੇ ਨੂੰ ਆਵਾਜ਼ ਮਾਰਨਾ।
ਤੂੰ ਗਿਆ ਘਰੇ?
ਆਈ ਤਾਂ ਨਹੀਂ ਗਏ।
ਟੇਲਰ ਤੇ ਹੋਈ ਨਹੀਂ।
ਹਵੇਲੀ 'ਚ ਚੱਲਦੇ ਆ ਮੈਂ ਤੈਨੂੰ। ਨਾਲੇ ਰੋਟੀ ਪਾਣੀ ਦਾ ਪ੍ਰਬੰਧ ਹੈਗਾ ਸਾਰਾ। ਹੈਂ?
ਚਲੋ, ਉਹ ਵੀ ਲੈ ਚੱਲੋ।
ਚਲੋ ਵੇਖਦੇ ਆਂ, ਜੇ ਨਾ ਹੋਊ ਤੇ ਹਰੀਕੇ ਚੱਲ ਚੱਲਾਂਗੇ।
ਆਹੋ।
ਲਓ ਜੀ, ਪਲਾਨ ਬਣਾ ਲਿਆ ਵੀ ਹੁਣ ਹਵੇਲੀ 'ਚ ਜਾਣ ਦਾ, ਅਰਮਾਨ ਹਵੇਲੀ 'ਚ। ਵੇਖਦੇ ਆਂ ਚੱਲ ਕੇ ਕੰਮ ਸਟਾਰਟ ਹੋ ਗਿਆ ਵਾ ਕਿ ਨਹੀਂ ਅਜੇ। ਨਹੀਂ, ਹਵੇਲੀ 'ਚ ਆਹੋ ਕੰਮ ਸਟਾਰਟ ਹੋ ਗਿਆ ਵਾ ਬਈ, ਗੱਡੀਆਂ ਗੁੱਡੀਆਂ ਲੱਗੀਆਂ ਵਾਹਵਾ।
ਆਹ ਕਰਤੀ ਗੱਡੀ ਪਾਰਕ ਗਿੰਦੂ ਨੇ।
ਚਲੋ ਵੀ, ਆਪਣਾ ਆਪਣਾ ਸਮਾਨ ਲੈ ਲਈ, ਸਵਾਰੀ।
ਆ ਜਾਓ ਭਾਜੀ, ਆ ਜਾਓ। ਆਹੋ, ਸ਼ਾਹ ਜੀ ਪਹਿਲਾਂ ਜਾਣ ਡੇ ਅੱਗੇ ਅੱਗੇ।
ਅੱਛਾ, ਇਹ ਮੇਨ ਸਾਡੇ ਹੈੱਡ ਨੇ ਜੱਗਾ ਸਿੰਘ ਜੀ।
ਇਹੋ ਸਭ ਕੁਝ ਦੱਸਦੇ।
ਤੇ ਇਹਨਾਂ ਨੇ ਸਾਰਾ ਕੁਝ ਦੱਸਣਾ। ਚਲੋ ਉਤਰੋ ਬਈ, ਲੱਗੋ ਅੱਗੇ।
ਆਰਡਰ ਤੁਹਾਡਾ ਹੀ ਆ ਜੋ।
ਆਰਡਰ
ਕਰਨਾ ਜੋ ਕਰਨਾ ਆਰਡਰ ਬਸ।
ਆਰਡਰ ਜੱਗੇ ਦਾ ਹੀ ਹੋਣਾ ਵਾ। ਇਹ ਆ ਜੀ ਅਰਮਾਨ ਹਵੇਲੀ ਤੇ ਆਪਾਂ ਚੱਲਦੇ ਆਂ ਅੰਦਰ। ਚਲੋ ਜੀ, ਜਿੱਧਰ ਦੀ ਮਰਜ਼ੀ ਐਂਟਰੀ, ਐਂਟਰੀ ਗੇਟ ਹੀ ਆ ਦੋਵੇਂ ਵੀਰ ਜੀ। ਐਂਟਰੀ ਉਹ ਕਰੋ ਇੱਧਰ ਦੀ ਜਿਹਨੇ ਆਰਡਰ ਦੇਣਾ ਤੇ ਪੇਮੈਂਟ ਕਰਨੀ ਆ।
ਇਹ ਵੇਖ ਲਓ ਜੀ।
ਅੱਗੇ ਨਾਲੋਂ ਵਧੀਆ ਬਣਾ ਤਾ ਸਿਸਟਮ ਹੋਰ, ਹੈ ਨਾ?
ਗਿਆਨੀ ਜੀ, ਗਿਆਨੀ ਜੀ।
ਆ ਜਾਓ ਬਈ।
ਹਾਂਜੀ, ਹਾਂਜੀ, ਆਓ।
ਮੈਂ ਫੋਨ ਹੀ ਲਾਉਣ ਲੱਗਾ ਹਾਂ ਪਹਿਲਾਂ।
ਹੋਰ ਬਾਬੇ, ਠੀਕ ਠਾਕ ਜੇ?
ਮੈਂ ਕਿਹਾ ਚੱਲ ਨਾਲੇ ਹੈਪੀ ਨਿਊ ਈਅਰ।
ਵਧਾਈਆਂ ਨਵੇਂ ਸਾਲ ਦੀਆਂ ਤੁਹਾਨੂੰ ਜੀ, ਸਾਰਿਆਂ ਨੂੰ ਹੀ ਵਧਾਈਆਂ ਬਹੁਤ ਬਹੁਤ ਨਵੇਂ ਸਾਲ ਦੀਆਂ। ਬਹਿ ਜਾਓ ਵੀ ਜੱਗਾ ਸਿੰਘ ਜੀ। ਅੱਛਾ, ਹੁਣ ਕਰੋ ਆਰਡਰ, ਕਰੋ ਜੋ ਕਰਨਾ ਫਿਰ ਵੀਰ। ਬਸ ਆ ਰਿਹਾ ਵਾ ਗਿੰਦੂ, ਅੱਜ ਸੇਠ ਤੂੰ ਹੀ ਆ। ਵਿਚਕਾਰ ਹੋ ਕੇ ਬਹੀਦਾ ਹੁੰਦਾ ਸੋਫੇ ਤੇ ਜਦੋਂ ਸੇਠ ਬਣੇ ਹੋਈਏ ਨਾ। ਆਹੋ, ਅੱਜ ਤੇਰੇ ਤੇ ਹੀ ਆਸਾਂ ਈ ਜੰਟੇ ਹੋਣਾਂ ਨੂੰ।
ਜੋ ਮੈਂ
ਉਹ ਜੱਗਾ ਉਂਗਲ ਹੀ ਰੱਖ ਦੇ ਕਿਸੇ ਤੇ, ਵੇਖੀ ਜਾਊਗੀ।
ਹਾਂ।
ਜੱਗਾ, ਮੈਨੂੰ ਲੱਗਦਾ ਆਪਾਂ ਨੂੰ ਉਤਰਾ ਹੀ ਆਰਡਰ ਕਰਨਾ ਪੈਣਾ, ਇਹ ਆਪਣੇ ਸਮਝੋਂ ਬਾਹਰ ਵਾ, ਹਨਾ? ਡਾਇਰੈਕਟ ਹੀ ਮੰਗਾਉਣੀ ਪੈਣੀ ਚੀਜ਼ ਦੱਸ ਕੇ ਹੀ।
ਯਾਰ, ਫੋਟੋ ਆ ਗਈ ਹੁੰਦੀ।
ਆਹੋ, ਇਹ ਵੀ ਗੱਲ ਸਹੀ ਹੈ, ਜਾਂ ਫੋਟੋ ਵਗੀ ਚਾਹੀਦੀ ਯਾਰ, ਫੋਟੋ ਆਇਆ ਕਰੋ ਚੀਜ਼ ਦੇ ਨਾਲ, ਸਾਨੂੰ ਐ ਸਮਝ ਨਹੀਂ ਲੱਗਦੀ।
ਬੰਦੇ ਸਾਡੇ ਜ਼ਿਆਦਾ ਪੜ੍ਹੇ ਲਿਖੇ ਨੇ।
ਚਲੋ, ਪੜ੍ਹੇ ਲਿਖੇ ਤੁਸੀਂ, ਫਿਰ ਦੱਸੋ ਹੁਣ। ਗਿੰਦੂ।
ਹਾਂਜੀ।
ਰੱਖੋ ਉਂਗਲ ਕਾਹੇ ਨਾ ਕਾਹੇ ਤੇ।
ਇੱਥੇ ਹੀ ਰੱਖ।
ਖਾਣ ਵਾਲੀ ਚੀਜ਼ ਹੀ ਆ, ਰੱਖ ਦੇ ਉਂਗਲ, ਕੋਈ ਨਹੀਂ।
ਕੋਈ ਗੱਲ ਨਹੀਂ, ਰੱਖੀ ਕਿਤੇ ਵੱਡੀ ਵੱਡੀ ਗੱਲ। ਕਰੋ ਆਰਡਰ। ਕਰ ਭਾਜੀ ਆਰਡਰ ਕਰੋ।
ਤਗੜਾ ਹੋ ਜਾ, ਪੇਮੈਂਟ ਅੱਜ ਤੇਰੇ ਹੱਥੋਂ ਹੀ ਹੋਣੀ ਆ।
ਬਾਬਾ ਜੀ, ਭਾਂਡੇ ਮਾਂਜਣ ਦਾ ਦਫ਼ਤਰ ਕਿੱਥੇ?
ਦਫ਼ਤਰ ਵੀਰ ਤੈਨੂੰ ਹੁਣ ਵਿਖਾ ਦਿੰਦੇ, ਕੋਈ ਨਹੀਂ।
ਹਾਂ।
ਬਸ 10 ਮਿੰਟ ਹੋਰ ਵਾ, 10 ਮਿੰਟਾਂ ਤੱਕ ਤੁਸੀਂ ਕਰੋ ਪੇਮੈਂਟ ਤੇ ਮੇਰੇ ਵੀਰ ਆਪਾਂ ਤੇ ਓਕੇ ਆ ਸਾਡਾ ਕੰਮ।
ਕਰ ਦਿੰਦੇ ਭਾਈ।
ਚਲੋ, ਦੱਸਦੇ ਆ ਤੁਹਾਨੂੰ ਵੀਡੀਓ ਦੇ ਐਂਡ 'ਚ ਵੀ ਸ਼ਰਤ ਕੌਣ ਜਿੱਤਿਆ ਵਾ, ਲੱਗ ਜੂਗਾ ਪਤਾ। ਬਸ 10 ਮਿੰਟ ਦਓ ਤੇ ਖਾਓ ਰੋਟੀ ਰੂਟੀ ਤੁਸੀਂ, ਜਿਹੜੀ ਚੀਜ਼ ਦੀ ਲੋੜ ਵਾ।
ਸਾਰਿਆਂ ਜਿਹੜਾ ਸਾਰਿਆਂ ਤੋਂ ਪਹਿਲੇ ਨੰਬਰ।
ਜੱਗਾ, ਸੰਗਣਾ ਨਹੀਂ। ਹਾਂ, ਜਿਹੜਾ ਪਹਿਲੇ ਨੰਬਰ ਤੇ ਉਹੀ ਪੇਮੈਂਟ ਕਰੂਗਾ।
ਉਹ ਪੇਮੈਂਟ ਕਰੂਗਾ।
ਹਾਂ। ਜੱਗਾ ਤੇ ਤੂੰ ਦੋਵੇਂ ਜਣੇ ਪੇਮੈਂਟ ਰਲ ਕੇ ਕਰੋਗੇ, ਭਾਂਡੇ ਰਲ ਕੇ ਮਾਂਜੋਗੇ?
ਇਹ ਭਾਂਡੇ ਵੀ ਹੋ ਸਕਦੇ।
ਠੀਕ ਆ, ਚਲੋ ਠੀਕ ਆ ਬਾਬਾ ਜੀ। ਅੱਛਾ, ਹੁਣ ਆ ਗਈ ਆ ਟਾਈਮ ਵੀ ਆਪਾਂ ਦੱਸੀਏ ਵੀ ਹੁਣ ਗਿੰਦੂ।
ਹਾਂਜੀ।
ਵੀਰ, ਪੇਮੈਂਟ ਤੁਹਾਨੂੰ ਕਰਨੀ ਪੈਣੀ ਜੀ।
ਨਹੀਂ ਵੀਰ ਜੀ, ਮੇਰੀ ਗੱਲ ਸੁਣ, ਕਿਹੜੀ ਗੱਲ ਹੋਈ, ਅਸੀਂ ਉਸ ਟਾਈਮ ਤੇ ਪੂਰਾ ਉਤਰੇ ਆ।
ਨਹੀਂ,
10 ਮਿੰਟ ਪਹਿਲਾਂ ਕੀਤਾ ਕੰਮ।
ਯਾਰ, ਮੇਰੇ ਹਿਸਾਬ ਨਾਲ ਤੁਸੀਂ ਬਿੱਲ ਵੀ ਜਵਾਨੋ ਆ ਗਿਆ ਜੇ। ਠੀਕ ਆ, ਹਾਂ, ਬਿੱਲ ਆ ਗਿਆ ਵਾ। ਬਿੱਲ ਆ ਗਿਆ ਵਾ ਤੇ ਇਹ ਤੁਹਾਨੂੰ ਹੁਣ ਪੇਮੈਂਟ ਵੀਰ ਕਰਨੀ ਪੈਣੀ ਆ।
ਨਹੀਂ ਨਹੀਂ ਭਾਜੀ, ਤੁਹਾਨੂੰ ਕਰਨੀ ਪੈਣੀ। ਮੇਰੀ ਗੱਲ ਸੁਣੋ, ਕਿਹੜੀ
ਕਿੰਨੇ ਵਜੇ ਤੁਸੀਂ ਹਟ ਕੇ ਗਏ ਜੀ?
ਅਸੀਂ 12 ਵਜੇ ਤੋਂ 10 ਮਿੰਟ ਪਹਿਲਾਂ।
ਨਹੀਂ ਨਹੀਂ, 11 ਵਜੇ ਦੇ 45 ਮਿੰਟ ਤੇ ਜਾਲੀਆਂ ਲੱਗ ਗਈਆਂ।
ਹਾਂ, ਬਸ।
ਕੀ ਪ੍ਰੂਫ ਆ ਤੁਹਾਡੇ ਕੋਲੇ ਇਹ ਗੱਲ ਦਾ ਵੀ ਯਾਰ?
ਠਾ ਗਏ।
ਲੈ, ਠਾ ਕੇ ਗਿਆ ਯਾਰ, ਤੁਸੀਂ ਮੈਨੂੰ ਆਖਿਆ ਵੀ ਟਾਈਮ ਨੋਟ ਕਰੋ।
ਓ ਭਾਜੀ, ਟਾਈਮ ਦੀ ਗੱਲ ਐ।
ਹਾਂ।
ਪਰ ਕਿਹੜੀ ਗੱਲ ਕਹੀ, ਉਹ ਗੱਲ ਅਸੀਂ ਟਾਈਮ ਦੇ ਉਤਰੇ ਆ।
ਨਹੀਂ ਯਾਰ, ਮੈਨੂੰ ਲੱਗਦਾ ਜਦੋਂ ਮੈਂ
ਮੈਂ ਤੁਹਾਨੂੰ ਆਖਿਆ ਨਾ 12 ਵਜੇ ਤੱਕ ਲੱਗ ਜਾਣਗੀਆਂ, ਪਰ ਅਸੀਂ 12 ਵਜੇ ਪਹਿਲੋਂ ਲਾਈਆਂ।
12 ਵਜੇ ਤੋਂ ਪਹਿਲਾਂ ਲਾਈਆਂ।
ਤੂੰ 12 ਵਜੇ ਤੱਕ ਤੋਂ ਬਾਅਦ ਲਾਉਂਦੇ ਆ, ਅਸੀਂ ਤੇ ਪੇਮੈਂਟ ਦੇ ਕਰਦੇ, ਪਰ ਜੋ ਮਰਜ਼ੀ।
ਨਹੀਂ, ਆਹ ਜਿਹੜਾ ਬਿੱਲ ਆ ਗਿੰਦੂ, ਇਹ ਤੇ ਤੈਨੂੰ ਦੱਸਿਆ ਵਾ ਵੀ ਇਹ ਤੁਹਾਨੂੰ ਤਾਰਨਾ ਹੀ ਪੈਣਾ, ਜੋ ਮਰਜ਼ੀ ਹੋਵੇ।
ਭਾਜੀ, ਇਹ ਗਿੱਲ ਨੂੰ ਆਵਾਜ਼ ਮਾਰ ਲਓ, ਪਰ ਸਾਡੇ ਤੇ ਨਹੀਂ ਭਰੋਸਾ ਨਾ, ਗਿੱਲ ਨੂੰ ਆਵਾਜ਼ ਮਾਰ ਲਓ।
ਚਲੋ, ਹੋਰ ਲਈ ਰਹੀ ਗੱਲ, ਜੋ ਗਿੱਲ ਕਹਿ ਦੂਗਾ ਹੁਣ।
ਠੀਕ ਆ, ਗਿੱਲ ਦੇ ਸਿਰ।
ਠੀਕ ਆ, ਮੈਂ ਤੇ ਚੱਲ ਸੌਂ ਗਿਆ, ਮੈਨੂੰ ਤੇ ਨਹੀਂ ਪਤਾ ਟਾਈਮ ਦਾ।
ਭਾਜੀ, ਤੁਹਾਨੂੰ ਠਾ ਗਏ, ਇਹ ਗੱਲ ਹਾਂ, ਹੁਣ
ਠਾ ਕੇ ਗਿਆ ਵੀਰ ਨੂੰ।
ਤੇ
ਤੁਹਾਡਾ ਵਾ।
ਅੱਜ ਜਿੱਤ ਗਏ ਮੋਰਚਾ, 11:45 ਤੇ ਲੱਗ ਗਏ ਜਾਲੀਆਂ।
ਹਾਂ, ਬਸ ਜੋ ਇਹਨੇ ਕਹਿਤਾ
ਗਿੱਲ ਨੂੰ ਆਵਾਜ਼ ਮਾਰ ਲਓ, ਗਿੱਲ ਨੂੰ।
ਗਿੱਲ ਨੂੰ।
ਲਿਆ ਮਾਰ ਗਿੱਲ ਨੂੰ ਆਵਾਜ਼ ਮਾਰ, ਜੇ ਗਿੱਲ ਕਹਿ ਦੂਗਾ ਤੇ ਫੇਰ ਆਪਾਂ ਮੰਨ ਲਾਂਗੇ। ਗਿੱਲ ਸਾਹਿਬ ਜੀ, ਇੱਧਰ ਆਓ ਤੁਸੀਂ ਵੀ।
ਆ ਗਏ।
ਰਾਤ ਮੋਰਚਾ ਜਿੱਤਿਆ ਪਰ।
ਗਿੱਲ ਸਾਹਿਬ, ਮੈਨੂੰ ਦੱਸੋ, ਤੁਸੀਂ ਇੱਧਰ ਆਓ, ਇੱਧਰ ਖਲੋ ਮੇਰੇ ਲਾਗੇ, ਗੱਲ ਸੁਣੋ। ਅੱਛਾ, ਗੱਲ ਇਸ ਤਰ੍ਹਾਂ ਵਾ ਵੀ ਇਹ ਬੰਦੇ ਆਂਹਦੇ ਆ ਵੀ ਅਸੀਂ 11:45 ਤੇ ਜਾਲੀਆਂ ਲਾ ਤੀਆਂ, ਤੇ ਮੈਨੂੰ ਜਿੱਥੋਂ ਤੱਕ ਪਤਾ ਵੀ ਇਹ ਆਏ ਆ ਲਗਭਗ 12:10 ਤੇ। ਮੈਂ ਜਦੋਂ ਟਾਈਮ ਵੇਖਿਆ ਨਾ, ਜਦੋਂ ਤੁਸੀਂ ਗਏ, ਚਲੇ ਗਏ ਆ, 12 ਤੋਂ ਉੱਤੇ ਹੀ ਟਾਈਮ।
ਨਹੀਂ ਨਹੀਂ ਭਾਜੀ।
ਤੇ ਹੁਣ ਤੁਸੀਂ
ਭਾਜੀ, ਭਾਬੀ ਪੁੱਛ ਲਿਓ।
ਭਾਬੀ ਨੂੰ ਪੁੱਛੋ, ਭਾਬੀ ਨੂੰ ਪਤਾ।
ਹੁਣ ਤੁਸੀਂ ਦੱਸੋ, ਹੁਣ ਗੱਲ ਤੇਰੇ ਤੇ ਆ, ਤੂੰ ਕਿੰਨੇ ਵਜੇ ਤੁਸੀਂ, ਹੁਣ ਮੈਂ ਜਾਂਦਾ, ਬਿੱਲ ਤੁਹਾਨੂੰ ਪੇ ਕਰਨਾ ਪਊ।
ਨਹੀਂ ਨਹੀਂ, ਵਾਕਈ ਇਹਨਾਂ ਮੁੰਡਿਆਂ ਦੀ ਗੱਲ ਸਹੀ ਆ।
ਹਾਂ।
11:45 ਤੇ ਹੀ ਇਹਨਾਂ ਕੰਮ ਸਮਾਪਤ ਕਰਤਾ।
ਕਰਤਾ ਨਾ।
11:45 ਤੇ ਪੱਕਾ?
ਹੋਰ ਹਾਂਜੀ, ਪੱਕਾ।
ਠੀਕ ਆ ਗਿੱਲ?
ਗਿੱਲ ਨੇ ਦੱਸਿਆ ਨਾ।
ਇਹ ਫਿਰ ਸ਼ਰਤ ਜਿੱਤ ਲਈ ਫਿਰ, ਹੈਂ?
ਓਕੇ ਵੀਰੇ।
ਚਲੋ।
ਨਹੀਂ ਨਹੀਂ, ਸ਼ਾਬਾਸ਼ ਇਹਦੀ।
ਠੀਕ ਆ ਫਿਰ, ਇਹ ਬਿੱਲ ਫਿਰ ਪੈ ਗਿਆ ਮੈਨੂੰ ਫਿਰ ਹੁਣ। ਠੀਕ ਹੈ ਜੀ।
ਆ ਫੜੋ ਬਿੱਲ ਵੀਰ ਜੀ।
ਲਿਆਓ ਜੀ, ਲਿਆਓ। ਕਿੰਨੇ ਦਾ ਬਣਿਆ ਵਾ?
ਵੇਖੋ
ਥੱਲੇ ਆਵੇ, ਥੱਲੇ।
ਠੀਕ ਆ, ਕੋਈ ਨਹੀਂ, 1000 ਕੁ ਰੁਪਈਏ ਦਾ ਤੁਹਾਨੂੰ ਮੈਂ ਕਿਹਾ ਸੀਗਾ, ਓਨਾ ਕੁ ਬਿੱਲ ਬਣਿਆ ਵਾ, ਓਨਾ ਹੀ ਬਣਿਆ ਵਾ। ਚਲੋ ਠੀਕ ਹੈ ਜੀ।
ਓਕੇ ਜੀ, ਓਕੇ ਜੀ।
ਓਕੇ ਜੀ, ਬਾਏ। ਚੱਲੀਏ ਘਰ ਨੂੰ ਹੁਣ।
ਆਓ ਚੱਲੀਏ।